ਚਲੋ ਸਾਈਡ ਤੇ ਰਹੋ, ਸਾਈਡ ਤੇ ਰਹੋ, ਗੱਡੀਆਂ ਆਉਂਦੀਆਂ। ਦੇਖਣਾ ਸੱਪ? ਹਾਂ। ਚੱਲ ਜੀ ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ।
ਭਾਈ, ਇਹਨਾਂ ਦੀ ਵੀ ਸਤਿ ਸ੍ਰੀ ਅਕਾਲ ਮੰਨ ਲਿਓ ਜੀ। ਮੈਂ ਆਉਂਦਾ ਹੋਏ ਦੇਖੀ ਇੱਕ ਸਰਾਲ ਤੇ ਗੁਰਕੀਰਤ ਨੂੰ ਆ ਕੇ ਦੱਸਤਾ, ਗੁਰਕੀਰਤ ਪੈ ਗਿਆ ਮੇਰੇ ਗਲ। ਉਹਨੂੰ ਦਿਖਾਉਣ ਲੈ ਕੇ ਜਾਣਾ ਪੈਣਾ ਦੁਬਾਰਾ ਇੱਕ ਵਾਰੀ ਪੁਲ ਦੇ ਉੱਤੇ। ਤੇ ਚਲੋ ਫਿਰ ਚੱਲਦੇ ਹਾਂ ਆਪਾਂ ਦੇਖਣ।
ਚਲੋ।
ਹੈਗਾ ਪਰ ਆਹ ਮਦਾਰੀ ਮੂਹਰੇ ਮੂਹਰੇ ਤੁਰ ਲਿਆ ਆਪਣੇ ਨਾਲੋਂ। ਗੁਰਕੀਰਤ, ਅਨਮੋਲ, ਤੂੰ ਨਹੀਂ ਜਾਣਾ ਹੈਗਾ। ਚੱਲ ਚੱਕ ਲਈਏ ਆਪਣਾ ਝੋਟਾ, ਚੱਕ ਲਈਏ ਆਪਣਾ ਝੋਟਾ।
ਇਹਨੂੰ ਵੀ ਲੈ ਕੇ ਚੱਲਦੇ, ਪਿੱਛੇ ਬਿਠਾ ਲੂੰਗਾ ਮੈਂ। ਰੋਣ ਲੱਗ ਗਿਆ, ਕਹਿੰਦਾ ਮੈਂ ਵੀ ਜਾਣਾ। ਆ ਦੇਖੋ ਜੀ ਬੁਗਾਟੀ ਸਾਡੀ।
ਚੱਲ ਬਗਾ।
ਆਪਾਂ ਜਾਣ ਲੱਗੇ ਹੁਣ ਪੁਲ ਤੇ ਉਹ ਸੱਪ ਦੇਖਣ।
ਔਰ ਉਧਰ ਡਕਸ ਕਿੰਨੀਆਂ, ਵਾਹ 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 ਵਾਹ।
ਉਹ ਡੱਕ ਡੱਕਸ ਦੇਖ ਲਓ ਜੀ।
ਲਾ ਬਈ, ਬਸ ਪਹੁੰਚਣੇ ਵਾਲੀ ਆ ਆਪਾਂ। ਇਹਨਾਂ ਨੂੰ ਫ੍ਰੀ ਚ ਦਰਸ਼ਨ ਕਰਾ ਕੇ ਲਿਆਉਣੇ ਆ ਜੂ ਵਾਲੇ ਸੱਪ ਦੇ।
ਸੱਪ।
ਪਹਿਲਾਂ ਚੱਕ ਕੇ ਆਪਾਂ ਨੇ ਸਾਈਡ ਕਰਤਾ ਤਾ ਉਹ, ਪਹਿਲਾਂ ਸੜਕ ਤੇ ਗੱਭੇ ਦਾ, ਪਰ ਫੇਰ ਦੁਬਾਰਾ ਧੁੱਪਾਂ ਸੇਕਣੇ ਨੂੰ ਉੱਥੇ ਆ ਕੇ ਬੈਠ ਗਿਆ। ਹੁਣ ਬਾਕੀ ਇਹਨਾਂ ਦੀ ਕਿਸਮਤ ਆ ਜੇ ਮਿਲ ਗਿਆ ਉੱਥੇ। ਹਾਂ ਲੈ ਵੇ, ਬੜੇ ਬੜੇ ਸ਼ਿਕਾਰੀ ਪਹੁੰਚ ਗਏ ਆ। ਅੱਜ ਇਹਨਾਂ ਨੂੰ ਸੱਪ ਦਿਖਾ ਕੇ ਲਿਆਉਂਦਾ ਮੈਂ। ਪਤਾ ਕਿਆ ਹੈ ਉਹ? ਪਤਾ ਕਿਆ ਹੈ ਉਹ? ਅਜਗਰ, ਅਜਗਰ। ਅਜਗਰ ਦਾ ਪਤਾ ਤੁਹਾਨੂੰ? ਨਾ ਨਾ, ਹੁਣ ਖਾਊਗਾ ਤੁਹਾਨੂੰ ਉਹ, ਖਾਊਗਾ ਹੁਣ ਤੁਹਾਨੂੰ। ਚਲੋ ਸਾਈਡ ਤੇ ਰਹੋ, ਸਾਈਡ ਤੇ ਰਹੋ, ਗੱਡੀਆਂ ਆਉਂਦੀਆਂ। ਦੇਖਣਾ ਸੱਪ? ਹਾਂ। ਬਸ ਨਿਕਲ ਗਈ ਹਵਾ ਇਹਨਾਂ ਦੀ ਤਾਂ, ਹੋ ਗਏ ਟਰੈਕਟਰ ਜਾਂਦੇ ਸਾਰੇ, ਚੀਕਾਂ ਮਾਰਤੀਆਂ। ਲੋਕ ਉੱਥੇ ਬੱਟੇ ਮਾਰਨ ਲੱਗੇ ਹੋਏ ਸੀਗੇ, ਪਰ ਆਪਾਂ ਨੇ ਉਹਨਾਂ ਝਿੜਕ ਕੇ ਹਟਾਤਾ ਥੋੜਾ ਜਿਹਾ। ਮੈਂ ਕਿਹਾ ਯਾਰ ਮਾਰਦੇ ਕਾਹਨੂੰ, ਉੱਪਰ ਪਹਿਲਾਂ ਚੱਕ ਕੇ ਸਾਈਡ ਤੇ ਕਰਿਆ ਉਹਨੂੰ। ਕਹਿੰਦੇ ਅਸੀਂ ਤਾਂ ਉਹਨੂੰ ਸਾਈਡ ਤੇ ਕਰਨ ਲੱਗੇ। ਮੈਂ ਇਦਾਂ ਥੋੜੀ ਪੱਥਰਾਂ ਗੱਲ ਥੋੜੀ ਕੋਈ ਸਾਈਡ ਕਰਦਾ ਹੁੰਦਾ, ਚੱਕ ਕੇ ਡੰਡੇ ਕੇ ਕਰਨੀ ਤਾਂ ਡੰਡੇ ਕੇ ਕਰ ਦੋ ਸਾਈਡ। ਬਾਕੀ ਗੁਰਕੀਰਤ ਔਰ ਹਰਜੋਤ ਦਾ ਤੁਸੀਂ ਦੇਖ ਲਿਆ ਰਾਟ ਕਿੰਨਾ ਪਾਇਆ। ਫਿਰ ਮੈਨੂੰ ਛੇਤੀ ਛੇਤੀ ਆਉਣਾ ਪਿਆ ਉੱਥੇ ਤੋਂ, ਕਿ ਇੱਕ ਰੋਡ ਵੀ ਇਹ ਬਹੁਤ ਜ਼ਿਆਦਾ ਚੱਲਦਾ ਹੈ ਨਾ, ਰੋਡ ਵੀ ਬਹੁਤ ਚੱਲਦਾ ਹੈ। ਜੇ ਤਾਂ ਕੋਈ ਮਿਲ ਗਿਆ, ਮਤਲਬ ਸਪੇਰਾ ਸਪੂਰਾ ਜਿਹਾ ਮਿਲ ਗਿਆ, ਉਹਨੇ ਤਾਂ ਚੱਕ ਕੇ ਲੈ ਜਾਣੀ ਇਹ। ਜਦ ਤੱਕ ਪਈ ਆ ਉਰੇ ਪਈ ਆ, ਠੰਡ ਕੇ ਬੁਰਾ ਹਾਲ ਹੋਇਆ ਵਾ ਉਹਦਾ, ਸੁੰਗੜੀ ਪਈ। ਲੈ ਬਾਈ, ਜਿਉਂਦਾ ਪਾਈਥਨ ਆ, ਜਿਉਂਦਾ ਪਾਈਥਨ।
ਲੈ ਪੂਜਾ।
ਚੱਕ ਸਰੀ ਓਏ, ਚੱਕ ਸਰੀ ਓਏ।
ਓ ਭਾਈ ਜਾਨ, ਓ ਭਾਈ ਮਾਮਾ
ਬੜਾ ਦੇਖ ਲਓ ਕਿੰਨਾ ਵੱਡਾ, ਬੱਲੇ ਬੱਲੇ ਬੱਲੇ, ਆਪਣੇ ਵੱਲੋਂ ਆਉਂਦਾ ਹਨਾ ਇਹ। ਇਹ ਤਾਂ ਜੇ ਕਿਸੇ ਨੇ ਚੱਜ ਕੇ ਰੈਸਕਿਊ ਕਰਤਾ ਤਾਂ ਠੀਕ ਹੈ, ਨਹੀਂ ਇਹਨੇ ਕੰਮ ਖਰਾਬ ਆ। ਅੱਖ ਦੇਖੋ ਦੀ ਅੱਖ। ਓ ਭਾਈ ਸਾਹਿਬ, ਉਹ ਦੇਖੋ ਤਾਂ ਚੱਕ ਲਿਆ ਮੂੰਹ ਨੇ, ਚੱਕ ਲਿਆ ਮੂੰਹ, ਉਹ ਦੇਖ, ਉਹ ਦੇਖ ਮੂੰਹ ਚੱਕ ਲਿਆ। ਖੜ ਜਾ ਯਾਰ, ਖੜ ਜਾ, ਖੜ ਜਾ ਯਾਰ। ਓ ਹੁਣ ਕਾਤੇ ਰੋਂਦਾ, ਹੁਣ ਕਾਤੇ ਰੋਂਦਾ? ਹੁਣ ਇਹ ਉੱਪਰ ਚੜ੍ਹਨੇ ਨੂੰ ਕਰਦੀ ਆ, ਇਹ ਉੱਪਰ ਚੜ੍ਹਨੇ ਨੂੰ ਕਰਦੀ ਆ। ਕਾਹ ਤੇ ਚੱਲ ਉੱਤਰ, ਉਹਨੂੰ ਹੱਥ ਲਾ ਕੇ ਮੜਦੇ ਜਾ ਕੇ, ਜਾ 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 ਕੇ ਹੱਥ ਲਾਇਆ ਯਾਰ, ਜਾ ਹੱਥ ਲਾਇਆ ਯਾਰ, ਜਾ ਕੇ ਜਾ। ਚੱਲ ਯਾਰ, ਇੱਕ ਹੱਥ ਲਾ ਕੇ, ਹੱਥ ਲਾ ਕੇ ਆ ਯਾਰ।
ਸੱਪ ਨਹੀਂ।
ਮੈਂ ਤਾਂ ਨਾਲ ਉਹ ਉਹ ਨਾ ਯਾਰ ਇੱਟਾਂ ਚੱਕ ਚੱਕ ਕੇ ਮਾਰਨ ਲੱਗੇ ਵੇ ਤੇ ਮੈਂ ਕਿਹਾ ਬਾਈ ਜੇ ਸਾਈਡ ਤੇ ਹੀ ਕਰਨੀ ਤਾਂ ਡੰਡੇ ਡੁੰਡੇ ਨਾਲ ਕਰਦੇ ਤਾਂ ਇੱਟਾਂ ਗੱਲ ਤਾਂ ਮੈਂ ਜਮੀ ਖਤਮ ਕਰ ਦੇਣੀ ਆ।
ਨਾ ਮੈਂ ਇੱਥੇ ਏਦਾਂ ਹੀ ਪਈ ਤੀ, ਮੈਂ ਸਵੇਰੇ ਚੱਕ ਕੇ ਪਰਾਂ ਰੱਖੀ ਆ ਇਹ।
ਸਵੇਰੇ ਆਪਾਂ ਹੈਗੀ ਤੇ ਜਦ ਉਰੇ ਲੱਕੀ ਮੈਂ ਕਹਿੰਦਾ ਨਾ ਚੱਕ ਕੇ ਪਰਾਂ ਨੂੰ ਟਪਾ ਦੇਵੇ ਹਨਾ ਜ਼ਿਆਦਾ ਉਰੇ ਤਾਂ ਇਹ ਮਰ ਜੂਗੀ ਰਾਤ ਰੂਤ ਨੂੰ, ਇਹਨੇ ਟਰੱਕ ਥੱਲੇ ਆ ਜਾਣਾ ਕਿਧਰੇ। ਭਾਰੀ ਜ਼ਿਆਦਾ ਹੈ ਨਾ, ਭਾਰੀ ਜ਼ਿਆਦਾ ਇਹ,
ਚੱਲ ਬਾਬਾ।
ਭਾਰੀ ਬਹੁਤ ਆ।
ਭਾਰੀ ਜ਼ਿਆਦਾ ਤਾਂ ਕਰਕੇ ਨਹੀਂ ਚੱਕ ਹੁੰਦੇ ਹੈਗੇ। ਫੇਰ ਹੋਰ ਇਹਦਾ ਕੋਈ ਹੱਲ ਨਹੀਂ ਹੈਗਾ ਹਨਾ। ਆਪਾਂ ਤਾਂ ਇਸ ਚੀਜ਼ ਤੇ ਡਰਦੇ ਆਂ ਭਲਾ ਚੱਲ ਵੀ ਇਹਨੂੰ ਹੱਥ ਨਹੀਂ ਲਾ ਸਕਦੇ ਬਹੁਤਾ ਹਨਾ। ਹੁਣ ਤਾਂ ਇੱਥੇ ਵੀ ਅਮਰੀਕੇ ਵਾਲੇ ਕਿਹਨੇ ਦੇਖੇ ਪੁੱਤ ਉਰੇ ਨੇੜੇ ਖੜ ਕੇ ਐਕਸਪੀਰੀਅੰਸ ਦੱਸੂ ਗੁਰਕੀਰਤ, ਕਿੱਦਾਂ ਦਾ ਤੇਰਾ ਐਕਸਪੀਰੀਅੰਸ?
ਅਮਰੀਕਾ ਵਾਲੇ ਤਾਂ ਇਹ ਲਗਾ ਲੈਂਦੇ। ਇਹ ਲੱਗਦਾ ਵੀ
ਘੈਂਟ ਆ, ਘੈਂਟ ਆ। ਪਹਿਲੀ ਵਾਰ ਦੇਖਿਆ, ਪਹਿਲੀ ਵਾਰ।
ਇੱਦਾਂ ਘੈਂਟ
ਹੁਣ ਤਾਂ ਹੁਣ ਤਾਂ ਹੁਣ ਤਾਂ ਉਹ ਕਰਦਾ ਸੀਗਾ ਵੀ ਹਾਂ
ਡਰ ਵਰਗਾ ਹੈ ਬਾਬਾ, ਸੇਮ ਟੂ ਸੇਮ ਡਰ ਡਰ ਵਰਗਾ ਹੈ।
ਹਾਂ ਡਰ ਲੱਗਦਾ।
ਜੇ ਥੱਡਾ ਨਾ ਤੁਸੀਂ ਨਾ ਕਮੈਂਟ ਕਰਕੇ ਬਣਾਇਆ, ਤੁਸੀਂ ਵੀ ਨਾ ਆਇਓ।
ਚਿਮਟੀ ਨਹੀਂ ਕੋਈ ਡੰਡਾ ਹੀ ਚਾਹੀਦਾ ਪੁੱਤ।
ਨਾ ਨਾ
ਐ ਤਾਂ ਉਹ ਉੱਥੇ ਤੇ ਤੁਰ ਕੇ ਇੱਥੇ ਤੱਕ ਆ ਗਈ ਹੁਣ ਇਹ। ਅੱਛਾ ਸਵੇਰੇ ਉਧਰ ਉਰੇ ਤੀ ਆ ਉਹ, ਫੇਰ ਇੱਧਰ ਆ ਗਈ ਇਹ। ਐ ਤਾਂ ਕਿਆ ਕਹਿੰਦੀ ਆ।
ਉਹ ਕਰ ਉਹ ਜਾ ਤੂੰ ਜਾ, ਹੱਥ ਲਗਾ ਕੇ ਆ ਸੱਪ ਨੂੰ ਜਾ।
ਗੱਲ ਤਾਂ ਐ ਨਾ ਵੀ ਰੋਡ ਬਹੁਤ ਚੱਲਦਾ ਇੱਥੇ, ਥੱਲੇ ਆ ਕੇ ਕਿਸੇ ਮਿੱਧ ਹੋ ਜਾਣਾ ਇਹਨੇ। ਟਰੱਕ ਨੇ ਤਾਂ ਜਰੀ ਪਟਾਕਾ ਬੁਲਾ ਦੇਣਾ, ਟਰੱਕ ਨੇ ਕਿੱਥੇ ਛੱਡਣੀ ਆ ਇਹ ਯਾਰ, ਉੱਪਰੇ ਜਾਨਵਰ ਦਾ।
ਕਹਿੰਦੀ ਤਾਂ ਕੁਛ ਨਹੀਂ, ਇਹ ਡੰਗ ਨਹੀਂ ਮਾਰਦੀ ਹੈਗੀ, ਇਹ ਫੜ ਲੈਂਦੀ ਆ।
ਇਹ ਡੰਗ ਤਾਂ ਨਹੀਂ ਮਾਰਦੀ ਪਰ ਦੰਦੀ ਬਹੁਤ ਬੁਰੀ ਵੱਢਦੀ ਆ ਨਾ ਇਹ। ਅਨਮੋਲ ਕਿਆ ਹੈ ਪੁੱਤ? ਅਨਮੋਲ ਨੂੰ ਤਾਂ ਪਤਾ ਨਹੀਂ ਲੱਗਦਾ, ਇਹ ਤਾਂ ਘੁੰਮਣ ਤੱਕ ਦਾ ਮਤਲਬ ਆ ਵੀ ਮੈਨੂੰ ਘੁਮਾ ਲਿਆ ਉਹ।
ਉਧਰ ਆ ਗਿਆ ਟਰੈਕਟਰ ਕਹਿੰਦਾ।
ਕਿਆ ਤਾ ਸਰਾਲ ਕੋਈ ਪਾ ਅਜਗਰ ਹੁੰਦਾ, ਤੂੰ ਵੀ ਦੱਸ ਕਿਆ ਹੁੰਦਾ।
ਉਹ ਫੜਦਾ ਤਾਂ ਸਰਾੜ ਥੋੜੀ ਅੱਜ ਕਰ ਹੁੰਦਾ ਅਸਲ।
ਪਾਈਥਨ।
ਹਾਂ ਚੱਲ ਹੁਣ ਇਹ ਘਰ ਆ ਕੇ ਉਹਨਾਂ ਨੂੰ ਵੀਡੀਓ ਦਿਖਾਉਂਗੇ ਮੰਮੀ ਉਹਨਾਂ ਨੂੰ।
ਪਾਈਥਨ।
ਲਓ ਜੀ ਜਾ ਕੇ ਪੁਲ ਦੇ ਉੱਤੇ ਆ ਗਏ ਸੀਗੇ ਵਾਪਸ ਆਪਾਂ ਆਪਣੇ ਘਰੇ। ਬਾਕੀ ਤੁਹਾਨੂੰ ਹਰਜੋਤ ਕੁਝ ਦੱਸਣ ਲੱਗਿਆ।
ਸਾਨੂੰ ਤਾਂ ਡਰ ਘੱਟ ਲੱਗਿਆ ਜੇ ਤਾਂ ਕਿ ਅਸੀਂ ਪਾਪਾ ਦੇ ਨਾਲ ਗਏ ਤੇ ਕੋਈ ਵੀ ਬੱਚਾ ਇਕੱਲਾ ਨਾ ਇਕੱਲਾ ਨਾ ਜਾਏ।
ਇਹਨਾਂ ਨੂੰ ਡਰ ਘੱਟ ਲੱਗਿਆ ਕਿਉਂ ਇਹ ਮੇਰੇ ਗੱਲ ਗਏ ਤੇ ਪਹਿਲਾਂ ਇਹ ਤੇ ਜਾ ਕੇ ਉੱਥੇ ਡਰ ਗਏ ਸੀਗੇ ਬਹੁਤ ਜ਼ਿਆਦਾ। ਬਾਕੀ ਕੋਈ ਵੀ ਬੱਚਾ ਜਿਹੜਾ ਛੋਟਾ ਕਦੇ ਵੀ ਇੱਦਾਂ ਦਾ ਜਾਨਵਰ ਮਿਲ ਜਾਵੇ ਉਹਦੇ ਕੋਲ ਨਾ ਜਾਇਓ, ਕਿਉਂ ਇਹ ਚੀਜ਼ ਦੇ ਵਿੱਚ ਖਤਰਾ ਹੀ ਆ। ਕਿਆ ਪਤਾ ਹਾਂ ਇਹ ਜੇ ਜਾਨਵਰ ਦਾ ਕਿਆ ਪਤਾ ਦੰਦੀ ਵੱਢ ਲਵੇ ਜਾਂ ਕੁਛ ਕਰ ਲਵੇ ਹਨਾ।
ਉਹਨੂੰ ਹੱਥ ਵੀ ਨਾ ਲਾਇਓ। ਹੋਰ ਕਿ ਤੁਸੀਂ ਫੁਕਰੀ ਮਾਰਨ ਲੱਗੇ, ਉਹਨੂੰ ਤੁਹਾਨੂੰ ਕੱਟ ਲਿਆ ਕਿਆ।
ਹਾਂ ਫੁਕਰੀ ਮਾਰ ਲੱਗੇ ਕਿਤੇ ਫੁਕਰਾ ਬਣਾਤਾ ਤੁਹਾਡਾ। ਚੰਗਾ ਜੀ। ਕੋਈ ਸੀਗਾ ਜੀ ਸਾਡੀ ਅੱਜ ਦੀ ਵੀਡੀਓ ਦੇ ਵਿੱਚ।
Bye bye.
ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।
Bye bye.
Bye ਬਾਏ।
ਅਗਲੀ ਵਾਰ ਮਿਲੂਗਾ ਜ਼ਰੂਰ ਦੇਖੇ ਜ਼ਰੂਰ।
ਅਨਮੋਲ ਤੂੰ ਵੀ ਕਰਦੇ ਬਾਏ ਬਾਏ। ਅਨਮੋਲ ਬਾਏ ਬਾਏ ਕਰੀ ਪੁੱਤ, ਬਾਏ ਬਾਏ ਕਰੀ ਅਨਮੋਲ, ਬਾਏ ਬਾਏ ਕਰਦੇ, ਬਾਏ ਬਾਏ ਕਰ ਪੁੱਤ, ਬਾਏ ਬਾਏ ਕਰਦੇ ਲੱਡੂ।
ਬਾਏ। ਬਾਏ। ਅਨਮੋਲ ਬਾਏ ਬਾਏ ਕਰੀ ਬਾਏ। ਬਾਏ ਬਾਏ, ਉਹ ਬਾਏ ਬਾਏ ਕਰਦੇ।
ਚਲੋ ਇਹ ਬਾਏ ਬਾਏ ਕਰਦਾ ਹੁਣ, ਇਹ ਸੰਗਦਾ ਇਹ। ਚਲੋ ਜੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ, ਬਾਏ ਬਾਏ।